ਦੋਸਤੋ, daaku ਵੀਰ ਜੀ ਦਾ ਵਿਆਹ ਸ਼ੁਰੂ ਹੋ ਚੁੱਕਿਆ ਹੈ। ਇੱਥੇ ਕਿ ਸਾਡੇ ਨਾਲ ਲਵਪ੍ਰੀਤ ਸਿੰਘ ਜੀ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਸਾਂਝੀਆਂ ਕਰ ਰਹੇ ਨੇ। ਸਭ ਤੋਂ ਪਹਿਲਾਂ ਲਵਪ੍ਰੀਤ ਜੀ ਨੂੰ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ ਕਿ ਉਹ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਪ੍ਰਮਾਤਮਾ ਮਿਹਰ ਕਰੇ, ਵਾਹਿਗੁਰੂ ਜੀ ਇਸ ਜੋੜੀ ਨੂੰ ਹਮੇਸ਼ਾ ਸਲਾਮਤ ਰੱਖਣ। ਸੋ ਦੋਸਤੋ, ਲਵਪ੍ਰੀਤ ਜੀ ਨੇ ਪਹਿਲਾਂ haldi ceremony ਦੀ ਵੀਡੀਓ ਸਾਡੇ ਨਾਲ ਸਾਂਝੀ ਕੀਤੀ, ਇੱਥੇ ਕਿ ਕੁਝ ਕੁ ਲੜਕੀਆਂ ਵੱਲੋਂ ਧਰਤੀ ਤੇ ਫੁੱਲ ਬਣਾਇਆ ਜਾ ਰਿਹਾ ਹੈ ਤੇ ਘਰ ਦੀ ਡੈਕੋਰੇਸ਼ਨ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਹੈ। ਬਾਈ ਜੀ ਦਾ ਘਰ ਬਹੁਤ ਹੀ ਬਿਊਟੀਫੁਲ ਲੱਗ ਰਿਹਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਜਾਗੋ ਹੈ, ਸੋ ਜਲਦ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਤੁਸੀਂ ਸਾਡੇ ਚੈਨਲ ਦੇ ਨਾਲ ਬਣੇ ਰਹੋ। ਦੋਸਤੋ, ਵੀਡੀਓ ਦੇ ਵਿੱਚ ਲਵਪ੍ਰੀਤ ਜੀ ਦੀ ਮਾਤਾ ਤੇ ਉਸ ਦੇ ਨਾਲ ਬੈਠੇ ਮਹਿਮਾਨ ਇੱਕ ਕਾਪੀ ਤੇ ਸਭ ਹਿਸਾਬ ਕਿਤਾਬ ਨੋਟ ਕਰ ਰਹੇ ਨੇ। ਲਵਪ੍ਰੀਤ ਜੀ ਦੀ ਮਾਤਾ ਕੋਲ ਹੱਥਾਂ ਦੇ ਵਿੱਚ ਪੈਸੇ ਫੜੇ ਹੋਏ ਨੇ ਤੇ ਉਹ ਉਹਨਾਂ ਨੂੰ ਕਾਪੀ ਤੇ ਨੋਟ ਕਰਵਾ ਰਹੇ ਨੇ। ਸੋ ਦੋਸਤੋ, ਲੇਖਾ ਜੋਖਾ ਵੀ ਜ਼ਰੂਰ ਚਾਹੀਦਾ ਹੈ। ਸੋ ਆਪਣੇ ਰੀਤੀ ਰਿਵਾਜ ਦੇ ਅਨੁਸਾਰ ਆਪਾਂ ਆਮ ਹੀ ਨੋਟ ਕਰ ਲੈਂਦੇ ਹਾਂ ਕਿ ਕਿਸ ਰਿਸ਼ਤੇਦਾਰ ਨੇ ਕੀ ਦਿੱਤਾ ਹੈ। ਦੋਸਤੋ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ daaku ਵੀਰ ਜੀ ਨੂੰ ਉਹਨਾਂ ਦੇ ਵਿਆਹ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ।